Sarbjit sangrurvi ਦੀ ਰਚਨਾ। ਨਾ ਸਮਝ ਮੈਨੂੰ ਪੇਂਡੂ ਅਨਪੜ੍ਹ ਗਵਾਰ ਨੀ, ਨਾ ਸਮਝ ਮੈਨੂੰ ਪੇਂਡੂ ਅਨਪੜ੍ਹ ਗਵਾਰ ਨੀ। ਜ਼ਮੀਨ ਵੇਚ ਆਇਆ ਮੈਂ ਨਾ ਮੱਝਾਂ ਚਾਰਨੀ। ਨੀ ਮੈਂ ਪਿੰਡ ਛੱਡ ਸ਼ਹਿਰ ਤੇਰੇ ਆਇਆ, ਨੀ ਹੋਇਆ ਦੱਸ ਕੀ ਗੋਰੀਏ। ਨੀ ਤੂੰ ਐਵੇਂ ਹੀ, ਨੀ ਤੂੰ ਐਵੇਂ ਹੀ ਹੈ ਸ਼ੋਰ ਮਚਾਇਆ। ਕੀ ਹੋਇਆ ਦੱਸ ਗੋਰੀਏ, ਕੀ ਹੋਇਆ ਦੱਸ ਗੋਰੀਏ। ਨੀ ਤੂੰ ਐਵੇਂ ਹੀ, ਨੀ ਤੂੰ ਐਵੇਂ ਹੀ, ਨੀ ਤੂੰ ਐਵੇਂ ਹੀ ਹੈ ਸ਼ੋਰ ਮਚਾਇਆ। ਕੀ ਹੋਇਆ ਦੱਸ ਗੋਰੀਏ, ਕੀ ਹੋਇਆ ਦੱਸ ਗੋਰੀਏ। ਕਿੱਥੇ ਪੇਂਡੂ ਅਨਪੜ੍ਹ ਨਾਲ ਮੱਥਾ ਮੈਂ ਲਾਇਆ, ਪੈ ਜਾ ਆਪਣੇ ਰਾਹ ਮੁੰਡਿਆ। ਕਿੱਥੇ ਪੇਂਡੂ ਅਨਪੜ੍ਹ ਨਾਲ ਮੱਥਾ ਮੈਂ ਲਾਇਆ, ਪੈ ਜਾ ਆਪਣੇ ਰਾਹ ਮੁੰਡਿਆ। ਕੀ ਹੋਇਆ ਦੱਸ ਗੋਰੀਏ, ਨੀ ਤੂੰ ਐਵੇਂ।